ਤੁਸੀਂ ਵੇਖ ਰਹੇ ਹੋ Punjab news 7। ਸਰਦਾਰ ਸੇਵਾ ਸੰਸਥਾ ਮੋਰਿੰਡਾ ਵੱਲੋਂ ਅਮਨ ਆਈ ਕੇਅਰ ਹਸਪਤਾਲ ਵਿਖੇ ਅੱਖਾਂ ਦਾ ਚੈੱਕਅਪ ਕੈਂਪ ਲਗਾਇਆ ਗਿਆ। ਸਰਦਾਰ ਸੇਵਾ ਸੰਸਥਾ ਮੋਰਿੰਡਾ ਵੱਲੋਂ ਅਮਨ ਆਈ ਕੇਅਰ ਹਸਪਤਾਲ ਮੋਰਿੰਡਾ ਦੇ ਵਿਸ਼ੇਸ਼ ਸਹਿਯੋਗ ਨਾਲ ਅੱਖਾਂ ਦਾ ਚੈੱਕਅਪ ਕੈਂਪ ਫ੍ਰੀ ਲਗਾਇਆ ਗਿਆ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਸੰਸਥਾ ਮੁਖੀ ਹਰਜੀਤ ਸਿੰਘ ਧਾਰਨੀ ਨੇ ਦੱਸਿਆ ਕਿ ਸਰਦਾਰ ਸੇਵਾ ਸੰਸਥਾ ਵੱਲੋਂ ਹਰ ਬੁੱਧਵਾਰ ਨੂੰ ਅਮਨ ਆਈ ਕੇਅਰ ਹਸਪਤਾਲ ਮੋਰਿੰਡਾ ਵਿਖੇ ਅੱਖਾਂ ਦਾ ਫ੍ਰੀ ਚੈੱਕਅਪ ਕੈਂਪ ਲਗਾਉਣ ਦਾ ਨਿਸ਼ਚੈ ਕੀਤਾ ਗਿਆ ਹੈ। ਇਸ ਲਈ ਡਾਕਟਰ ਅਮਨਦੀਪ ਕੌਰ ਵੱਲੋਂ ਵਿਸ਼ੇਸ਼ ਸਹਿਯੋਗ ਕੀਤਾ ਜਾ ਰਿਹਾ ਹੈ। ਇਸ ਦੇ ਤਹਿਤ ਪਹਿਲਾ ਅੱਖਾਂ ਦਾ ਫ੍ਰੀ ਚੈੱਕਅਪ ਕੈਂਪ ਅਮਨ ਆਈ ਕੇਅਰ ਹਸਪਤਾਲ ਮੋਰਿੰਡਾ ਵਿਖੇ ਲਗਾਇਆ ਗਿਆ। ਇਸ ਕੈਂਪ ਵਿੱਚ ਡਾਕਟਰ ਅਮਨਦੀਪ ਕੌਰ ਵੱਲੋਂ ਲਗਭਗ 22 ਮਰੀਜ਼ਾਂ ਦੀਆਂ ਅੱਖਾਂ ਦੀ ਜਾਂਚ ਕੀਤੀ ਗਈ। ਇਸ ਮੌਕੇ ਲੋੜਵੰਦ ਮਰੀਜ਼ਾਂ ਨੂੰ ਦਵਾਈਆਂ ਮੁਫਤ ਦਿੱਤੀਆਂ ਗਈਆਂ। ਇਸ ਮੌਕੇ ਡਾਕਟਰ ਅਮਨਦੀਪ ਕੌਰ ਨੇ ਕਿਹਾ ਕਿ ਚੈੱਕਅਪ ਕੈਂਪ ਹਰ ਬੁੱਧਵਾਰ ਨੂੰ ਸਵੇਰੇ 9 ਵਜੇ ਤੋਂ 12 ਵਜੇ ਤੱਕ ਲਗਾਇਆ ਜਾਵੇਗਾ। ਇਸ ਕੈਂਪ ਵਿੱਚ ਲੋੜਵੰਦ ਮਰੀਜ਼ਾਂ ਨੂੰ ਦਵਾਈਆਂ ਫ੍ਰੀ, ਐਨਕਾਂ ਵਾਜਬ ਰੇਟਾਂ ਤੇ ਅਤੇ ਆਪਰੇਸ਼ਨ ਵੀ ਬਹੁਤ ਹੀ ਵਾਜਬ ਰੇਟਾਂ ਤੇ ਕੀਤੇ ਜਾਣਗੇ। ਇਸ ਮੌਕੇ ਸੰਸਥਾ ਮੁਖੀ ਹਰਜੀਤ ਸਿੰਘ ਧਾਰਨੀ ਨੇ ਕਿਹਾ ਕਿ ਸੰਸਥਾ ਵੱਲੋਂ ਇਹ ਕੈਂਪ ਤੋਂ ਇਲਾਵਾ ਹੋਰ ਸਮਾਜ ਸੇਵੀ ਕੰਮ ਵੀ ਕੀਤੇ ਜਾ ਰਹੇ ਹਨ। ਕੋਈ ਵੀ ਲੋੜਵੰਦ ਵਿਅਕਤੀ ਸੰਸਥਾ ਨਾਲ ਸੰਪਰਕ ਕਰ ਸਕਦਾ ਹੈ।
ਅਸੀਂ ਪਿਛਲੇ 5 ਸਾਲਾਂ
ਇਸ ਮੌਕੇ ਹਰਜੀਤ ਸਿੰਘ ਧਾਰਨੀ, ਡਾਕਟਰ ਅਮਨਦੀਪ ਕੌਰ, ਗਗਨਦੀਪ ਸਿੰਘ, ਸਰਪੰਚ ਪਰਮਜੀਤ ਕੌਰ, ਗੋਪਾਲ ਸਿੰਘ ਸੰਧੂ, ਪਿਆਰਾ ਸਿੰਘ ਸੋਹਤਾ ਆਦਿ ਹਾਜ਼ਰ ਸਨ। Punjab news 7 ਰਿਪੋਰਟ, ਸੋਨੀ ਸਾਗੀ।
ਬਹੁਤ ਹੀ ਵਧੀਆ ਇਲਾਜ ਕੀਤਾ ਜਾਂਦਾ ਹੈ। ਹੁਣ 5 ਸਾਲ ਹੋਣ ਦੇ ਉੱਪਰ ਅਸੀਂ ਇਸ ਤਰ੍ਹਾਂ ਦਾ ਵਿਚਾਰ ਬਣਾਇਆ ਵੀ ਜੋ ਆਪਣੇ ਏਰੀਆ ਦੇ ਗਰੀਬ ਪਰਿਵਾਰ ਨੇ, ਜੋ ਲੋੜਵੰਦ ਮਰੀਜ਼ ਨੇ, ਉਹਨਾਂ ਨੂੰ ਅਸੀਂ ਕਿਸ ਤਰ੍ਹਾਂ ਨਾਲ ਆਪਣੀ ਸਹਾਇਤਾ ਪਹੁੰਚਾ ਸਕਦੇ ਹਾਂ, ਕਿਉਂਕਿ ਅਸੀਂ ਅਕਸਰ ਦੇਖਦੇ ਹਾਂ ਕਿ ਪੇਸ਼ੈਂਟ ਬਾਹਰ ਕੈਂਪਾਂ ਵਿੱਚ ਚੈੱਕਅਪ ਕਰਾ ਲੈਂਦੇ ਨੇ, ਟਾਰਚ ਦੇ ਉੱਪਰ ਹੀ ਅੱਖਾਂ ਦਾ ਚੈੱਕਅਪ ਕੀਤਾ ਜਾਂਦਾ ਹੈ ਤੇ ਪੇਸ਼ੈਂਟਸ ਦੀਆਂ ਅੱਖਾਂ ਦੇ ਵਿੱਚ ਕੁਝ ਬਿਮਾਰੀਆਂ ਦਾ ਇਲਾਜ ਨਹੀਂ ਹੋ ਸਕਦਾ, ਕਿਉਂਕਿ ਉਹ ਟਾਰਚ ਵਿੱਚ ਪਤਾ ਹੀ ਨਹੀਂ ਲੱਗਦਾ। ਫਿਰ ਹਰਜੀਤ ਸਿੰਘ ਜੀ ਸਰਦਾਰ ਸੇਵਾ ਸੰਸਥਾ ਵੱਲੋਂ ਉਹ ਸਾਡੇ ਨਾਲ ਜੁੜੇ ਹੋਏ ਨੇ। ਉਹਨਾਂ ਨੇ ਆਪਣੇ ਮਨ ਦੀ ਗੱਲ ਸਾਂਝੀ ਕੀਤੀ ਵੀ ਉਹ ਵੀ ਗਰੀਬ ਪਰਿਵਾਰਾਂ ਦੇ ਲਈ ਬਹੁਤ ਤਰ੍ਹਾਂ ਦੇ ਆਪਣੇ ਪਲਾਨਸ ਬਣਾਉਂਦੇ ਨੇ, ਬਹੁਤ ਤਰ੍ਹਾਂ ਨਾਲ ਸੇਵਾ ਕਰਦੇ ਨੇ ਤੇ ਉਹ ਸਾਡੇ ਰਾਹੀਂ ਮਰੀਜ਼ਾਂ ਦੇ ਨਾਲ ਵੀ ਜੁੜਨਾ ਚਾਹੁੰਦੇ ਸੀ। ਜਦੋਂ ਉਹਨਾਂ ਨੇ ਇਹ ਗੱਲ ਸ਼ੇਅਰ ਕੀਤੀ ਤਾਂ ਮੈਂ ਵੀ ਉਹਨਾਂ ਨਾਲ ਇਹ ਗੱਲ ਸਾਂਝੀ ਕੀਤੀ ਵੀ ਅਸੀਂ ਵੀ ਇਸੇ ਲਾਈਨ ਤੇ ਸੋਚ ਰਹੇ ਹਾਂ ਕਿ ਲੋੜਵੰਦ ਮਰੀਜ਼ਾਂ ਦੀ ਕਿਸ ਤਰ੍ਹਾਂ ਮਦਦ ਕੀਤੀ ਜਾਵੇ। ਤਾਂ ਇਹਨਾਂ ਨੇ ਬਹੁਤ ਹੀ ਵਧੀਆ ਆਪਣਾ ਮਰੀਜ਼ਾਂ ਤੱਕ ਇਹ ਗੱਲ ਪਹੁੰਚਾਈ।
ਮਰੀਜ਼ਾਂ ਨੂੰ ਦੱਸਿਆ ਕਿ ਬਾਹਰ ਦੇ ਕੈਂਪਾਂ ਦੀ ਜਗ੍ਹਾ ਤੇ ਆਪਾਂ ਹਸਪਤਾਲ ਦੇ ਵਿੱਚ ਹੀ ਕਿਸ ਤਰ੍ਹਾਂ ਮਰੀਜ਼ਾਂ ਦਾ ਡਿਟੇਲ ਚੈੱਕਅਪ ਕਰਕੇ ਉਹਨਾਂ ਨੂੰ ਫਾਇਦਾ ਪਹੁੰਚਾ ਸਕਦੇ ਹਾਂ। ਤੇ ਮੈਂ ਬਹੁਤ ਸ਼ੁਕਰਗੁਜ਼ਾਰ ਹਾਂ ਹਰਜੀਤ ਸਿੰਘ ਜੀ ਲਈ ਤੇ ਸਰਦਾਰ ਸੇਵਾ ਸੰਸਥਾ ਲਈ ਕਿ ਉਹ ਸਮਾਜ ਦੇ ਲਈ ਬਹੁਤ ਵਧੀਆ ਕੰਮ ਕਰ ਰਹੇ ਨੇ ਤੇ ਹੁਣ ਅੱਖਾਂ ਦੇ ਜੇ ਮਰੀਜ਼ ਨੇ, ਉਹਨਾਂ ਦੇ ਲਈ ਵੀ ਇਹ ਆਪਣਾ ਯੋਗਦਾਨ ਪਾ ਰਹੇ ਨੇ। ਇਹ ਸਾਡੀ ਹੋਰ ਤਰ੍ਹਾਂ ਦੇ ਨਾਲ ਵੀ ਸਹਾਇਤਾ ਕਰ ਰਹੇ ਨੇ।
ਕਿੰਨੇ ਕੁ ਮਰੀਜ਼ ਤੁਹਾਡੇ ਅੱਜ ਜਿਹੜੇ ਕੈਂਪ 'ਚ ਆ ਚੁੱਕੇ ਆ ਤੇ ਕਿੰਨੇ ਕੁ?
ਸਰ, ਇਹ ਪਹਿਲੀ ਵਾਰ ਸੀ ਜੋ ਸਰਦਾਰ ਸੇਵਾ ਸੰਸਥਾ ਵਾਲੇ ਸਾਡੇ ਕੋਲ ਮਰੀਜ਼ ਲੈ ਕੇ ਆਏ ਹਨ। 20 ਤੋਂ 25 ਮਰੀਜ਼ ਆਏ ਨੇ, ਜਿਨ੍ਹਾਂ ਨੂੰ ਦਵਾਈ ਦੀ ਲੋੜ ਸੀ, ਉਹਨਾਂ ਨੂੰ ਦਵਾਈ ਦਿੱਤੀ ਗਈ। ਅਸੀਂ ਡਿਸਕਾਊਂਟਡ ਐਨਕਾਂ, ਸਸਤੀਆਂ ਐਨਕਾਂ ਜੋ ਕਿ ਉਹ ਪੇਸ਼ੈਂਟ ਆਰਾਮ ਨਾਲ ਅਫੋਰਡ ਕਰ ਸਕੇ, ਉਹ ਦਿੱਤੀਆਂ ਨੇ ਪੇਸ਼ੈਂਟਸ ਨੂੰ। ਕੁਝ ਮਰੀਜ਼ ਹੁਣ ਆਪਰੇਸ਼ਨ ਵਾਲੇ ਵੀ ਹੈ ਜੋ ਆਪਰੇਸ਼ਨ ਕਰਵਾਉਣਾ ਚਾਹੁੰਦੇ ਹਨ ਤੇ ਉਹਨਾਂ ਦਾ ਵੀ ਕੈਂਪ ਰੇਟ ਦੇ ਉੱਪਰ ਬਹੁਤ ਹੀ ਵਧੀਆ ਮਸ਼ੀਨੀ ਆਪਰੇਸ਼ਨ, ਫੇਕੋ ਆਪਰੇਸ਼ਨ ਜਾਂ ਜਿਹਨੂੰ ਆਮ ਭਾਸ਼ਾ ਵਿੱਚ ਆਪਾਂ ਲੇਜ਼ਰ ਆਪਰੇਸ਼ਨ ਕਹਿੰਦੇ ਹਾਂ, ਉਹ ਕੀਤਾ ਜਾਏਗਾ। ਤੇ ਇਹ ਏਰੀਆ ਦੇ ਹੋਰ ਵੀ ਕੋਈ ਜੇ ਮਰੀਜ਼ ਹਨ ਤਾਂ ਸਾਡਾ ਟਾਈਮ ਹੈ ਬੁੱਧਵਾਰ ਦਾ ਦਿਨ ਸਵੇਰ 9:30 ਤੋਂ ਲੈ ਕੇ 12 ਵਜੇ ਤੱਕ। ਇਹ ਅਸੀਂ ਟਾਈਮ ਸਲੋਟ ਰੱਖਿਆ ਹੈ ਜਿਹਦੇ ਵਿੱਚ ਅਸੀਂ ਲੋੜਵੰਦ ਮਰੀਜ਼ਾਂ ਦੀ ਸਹਾਇਤਾ ਕਰਨਾ ਚਾਹੁੰਦੇ ਹਾਂ। ਤਾਂ ਤੁਹਾਡੇ ਆਸ-ਪਾਸ ਕੋਈ ਵੀ ਲੋੜਵੰਦ ਮਰੀਜ਼ ਹੋਣ ਤਾਂ ਤੁਸੀਂ ਉਹਨਾਂ ਨੂੰ ਸਾਡਾ ਐਡਰੈਸ ਦੇ ਸਕਦੇ ਹੋ। ਅਸੀਂ ਹਰ ਤਰ੍ਹਾਂ ਨਾਲ ਉਹਨਾਂ ਦੀ ਮਦਦ ਕਰਨ ਦੀ ਕੋਸ਼ਿਸ਼ ਕਰਾਂਗੇ।
Thank you.
ਮੈਂ ਹਰਜੀਤ ਸਿੰਘ, ਸਰਦਾਰ ਸੇਵਾ ਸੰਸਥਾ ਵੱਲੋਂ ਅੱਜ ਅਸੀਂ ਮੋਰਿੰਡਾ ਵਿਖੇ ਅਮਨ ਆਈ ਕੇਅਰ ਸੈਂਟਰ ਦੇ ਨਾਲ ਮਿਲ ਕੇ ਅੱਖਾਂ ਦਾ ਫਰੀ ਕੈਂਪ ਲਾਇਆ, ਜਿਹਦੇ ਵਿੱਚ ਮਰੀਜ਼ਾਂ ਨੂੰ ਐਨਕਾਂ, ਦਵਾਈਆਂ ਅਤੇ ਆਪਰੇਸ਼ਨ ਕਰਾਉਣ ਦੇ ਵਿੱਚ ਸਹਾਇਤਾ ਕੀਤੀ ਜਾਊਗੀ। ਤੇ ਅੱਗੇ ਵਾਸਤੇ ਨੂੰ ਵੀ ਅਸੀਂ ਇੱਦਾਂ ਦਾ ਹਰੇਕ ਬੁੱਧਵਾਰ ਨੂੰ ਸਵੇਰੇ 9 ਵਜੇ ਤੋਂ ਲੈ ਕੇ 12 ਵਜੇ ਤੱਕ ਇਹ ਕੈਂਪ ਦਾ ਟਾਈਮ ਰੱਖਿਆ ਹੈ। ਇਹ ਜਿਹੜਾ ਮੈਸੇਜ ਹੈ ਸਾਰਿਆਂ ਤੱਕ ਪਹੁੰਚਾਉਣ ਦੀ ਕਿਰਪਾਲਤਾ ਕਰਨੀ ਤਾਂ ਕਿ ਵੱਧ ਤੋਂ ਵੱਧ ਲੋਕਾਂ ਦਾ ਭਲਾ ਹੋ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਰ, ਇਸ ਤੋਂ ਇਲਾਵਾ ਤੁਸੀਂ ਹੋਰ ਤੁਹਾਡੀ ਸੰਸਥਾ ਜਿਹੜੀ ਕੀ ਕੰਮ ਕਰ ਰਹੀ ਹੈ?
ਇਹ ਤੋਂ ਇਲਾਵਾ ਅਸੀਂ ਗਰੀਬਾਂ ਨੂੰ ਰਾਸ਼ਨ ਦਿੰਦੇ ਹਾਂ। ਜੇ ਕਿਸੇ ਨੂੰ ਹੋਰ ਵੀ ਕੋਈ ਭਿਆਨਕ ਬਿਮਾਰੀ ਹੈ, ਉਹਦਾ ਇਲਾਜ ਵੀ ਕਰਾਉਂਦੇ ਹਾਂ, ਜਾਂ ਕਿਸੇ ਦਾ ਮਕਾਨ ਗਿਰਿਆ ਹੋਇਆ ਜਾਂ ਕਿਸੇ ਨੂੰ ਕੋਈ ਹੋਰ ਕਿਸੇ ਕਿਸਮ ਦੀ ਦਿੱਕਤ ਆ, ਉਹ 'ਚ ਵੀ ਸਹਾਇਤਾ ਕਰਦੇ ਹਾਂ।
ਤੇ ਆਪਣਾ ਸਰ, ਤੁਹਾਡਾ ਕਿੱਥੇ ਜਿਹੜਾ ਦਫ਼ਤਰ ਕਿੱਥੇ ਹੈ?
ਸਾਡਾ ਦਫ਼ਤਰ ਆ ਦਰਪਣ ਇਨਕਲੇਵ, ਚੁੰਨੀ ਰੋਡ, ਮੋਰਿੰਡਾ ਵਿਖੇ। ਸਰਦਾਰ ਫਾਈਨਾਂਸ ਕੰਪਨੀ ਦਾ ਸਾਡਾ ਬੋਰਡ ਲੱਗਿਆ ਹੋਇਆ ਹੈ। ਉੱਥੇ ਤੇ ਅਸੀਂ ਇਹ ਸਾਰਾ ਕੰਮ ਕਰਦੇ ਹਾਂ।
Thank you.